ਅੰਮ੍ਰਿਤ, ਵਿਖ ਤੇ ਕੌੜਾ, ਜ਼ਹਿਰ ਤੇ ਅੰਮ੍ਰਿਤ ਤੇ ਕੌੜਾਪਨ ਉਹਦੇ ਜੀਵਨ ਦਾ ਇੱਕ ਆਧਾਰ ਹੋ ਜਾਂਦਾ। ਅੰਮ੍ਰਿਤ ਮਤਲਬ ਜੇ ਉਹਨੂੰ ਕੋਈ ਚਾਰ ਸ਼ਬਦ ਅੰਮ੍ਰਿਤਮਈ ਵੀ ਕਹਿ ਦਿੰਦਾ, ਭਾਵ ਕਿ ਚੰਗੇ ਬੋਲ ਵੀ ਕਹਿ ਦਿੰਦਾ, ਠੀਕ ਹੈ। ਜੇ ਵਿਖ ਰੂਪੀ ਕਹਿ ਦਿੰਦਾ, ਫਿਰ ਵੀ ਠੀਕ ਹੈ, ਤੇ ਜੇ ਕੋਈ ਕੌੜੇ ਬਚਨ ਵੀ ਕਹਿ ਦਿੰਦਾ, ਤਾਂ ਵੀ ਠੀਕ ਹੈ। ਇੱਕ ਸਮਾਨ ਹੈ ਇਸ ਚੀਜ਼ ਦੇ ਵਿੱਚ। ਕਈ ਵਾਰ ਇਨਸਾਨ ਇਸ ਚੀਜ਼ ਤੋਂ ਡੋਲ ਜਾਂਦਾ। ਤੁਸੀਂ ਦੇਖੋ ਕਿ ਤੁਸੀਂ ਇਹ ਖਬਰਾਂ ਪੜ੍ਹੀਆਂ ਹੋਣਗੀਆਂ ਵੀ ਕਿਸੇ ਦੇ ਕਹੇ ਹੋਏ ਬੋਲਾਂ ਤੋਂ ਤੰਗ ਪਰੇਸ਼ਾਨ ਹੋ ਕਰਕੇ ਕਿਸੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਕਹਿੰਦੇ ਫਾਹਾ ਕਿਉਂ ਲਿਆ ਉਸ ਇਨਸਾਨ ਨੇ? ਫਾਹਾ ਇਸ ਕਰਕੇ ਲਿਆ ਕਿ ਫਲਾਣੇ ਇਨਸਾਨ ਨੇ ਉਹਨੂੰ ਆਹ ਗੱਲ ਕਹਿ ਦਿੱਤੀ, ਉਹਦੇ ਮਾਣ ਦੀ ਹਾਨੀ ਹੋ ਗਈ, ਇਸ ਕਰਕੇ ਉਹਨੇ ਫਾਹਾ ਲੈ ਲਿਆ। ਸਤਿਗੁਰੂ ਜੀ ਕਹਿੰਦੇ, ਜਦੋਂ ਪ੍ਰਭ ਕੀ ਆਗਿਆ ਆਤਮ ਹਿਤਾਵੈ, ਤੇ ਫਿਰ ਚਾਹੇ ਕੋਈ ਉਹਨੂੰ ਕੌੜਾ ਕਹਿ ਦੇਵੇ, ਚਾਹੇ ਉਹਨੂੰ ਕੋਈ ਚੰਗਾ ਕਹਿ ਦੇਵੇ, ਚਾਹੇ ਅੰਮ੍ਰਿਤਮਈ ਬੋਲ ਵੀ ਕਹਿ ਦੇਵੇ, ਉਹਦੇ ਲਈ ਇੱਕ ਸਮਾਨ ਹੈ। ਤੈਸਾ ਮਾਣ, ਤੈਸਾ ਅਭਿਮਾਨ। ਮਾਣ ਕਹਿੰਦੇ ਨੇ ਇੱਜ਼ਤ ਨੂੰ, ਤੇ ਅਭਿਮਾਨ ਕਹਿੰਦੇ ਨੇ ਬੇਇੱਜ਼ਤੀ ਨੂੰ। ਜੇ ਉਹਦੀ ਕੋਈ ਬੇਇੱਜ਼ਤੀ ਵੀ ਕਰ ਦਿੰਦਾ ਤਾਂ ਵੀ ਠੀਕ ਹੈ, ਜੇ ਉਹਨੂੰ ਕੋਈ ਮਾਣ ਵਡਿਆਈ ਵੀ ਕਰਦਾ ਤਾਂ ਵੀ ਠੀਕ ਹੈ, ਉਹਦੇ ਲਈ ਇੱਕ ਬਰਾਬਰ ਹੈ, ਕਿਉਂਕਿ ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿੰਦਾ। ਸਾਡੇ ਦੇ ਵਿੱਚ ਇੱਕ ਹੋੜ ਬਣੀ ਹੋਈ ਹੈ, ਹਰ ਇੱਕ ਦੀ ਬੇਇੱਜ਼ਤੀ ਕਰਨ ਦੀ ਹੋੜ ਬਣੀ ਹੋਈ ਹੈ। ਇਨਸਾਨ ਆਪਣੇ ਆਪ ਨੂੰ ਵੱਡਾ ਭਲਾ ਕਿਉਂ ਸਮਝਦਾ? ਤੁਸੀਂ ਦੇਖਿਓ, ਜਦੋਂ ਇਨਸਾਨ ਕਿਸੇ ਨੂੰ ਚਾਰ ਕੌੜੇ ਬੋਲ ਆ ਕੇ ਕਹਿੰਦਾ ਨਾ, ਤੇ ਛਾਤੀ ਚੌੜੀ ਕਰਕੇ ਕਹਿੰਦਾ ਵੀ ਮੈਂ ਉਹਨੂੰ ਦੇਖਿਆ, ਆਹ ਕੰਮ ਕਹਿ ਕੇ ਆਇਆ। ਇਨਸਾਨ ਮਾਣ ਨਾਲ ਦੱਸਦਾ, ਕਿਸੇ ਦੀ ਬੇਇੱਜ਼ਤੀ ਕਰਦਾ ਨਾ ਤੇ ਮਾਣ ਨਾਲ ਆ ਕੇ ਦੱਸਦਾ। ਤੇ ਜੇ ਕਿਸੇ ਦੀ ਚੰਗੇ ਸ਼ਬਦ ਕਹਿ ਕੇ ਆਂਦਾ, ਫਿਰ ਨਹੀਂ ਮਾਣ ਨਾਲ ਦੱਸਦਾ। ਬੇਇੱਜ਼ਤੀ ਕਰਨੀ ਨੂੰ ਮਾਣ ਸਮਝਦਾ, ਆਪਣੇ ਆਪ ਨੂੰ ਇੱਜ਼ਤ ਸਮਝਦਾ ਵੀ ਮੈਂ ਦੇਖਿਆ, ਮੈਂ ਹਰਾ ਦਿੱਤਾ ਨਹੀਂ ਉਹਨੂੰ। ਸਤਿਗੁਰੂ ਜੀ ਕਹਿੰਦੇ ਨੇ, ਤੈਸਾ ਮਾਣ, ਤੈਸਾ ਅਭਿਮਾਨ। ਮਾਣ, ਇੱਜ਼ਤ, ਬੇਇੱਜ਼ਤੀ ਇੱਕ ਬਰਾਬਰ ਹੈ। ਤੈਸਾ ਰੰਕ, ਰੰਕ ਕਹਿੰਦੇ ਇਹਨੂੰ ਰਾਜੇ ਨੂੰ, ਇਹ ਭਿਖਾਰੀ ਨੂੰ। ਤੇ ਰਾਜਾਨ, ਰਾਜਾ ਤੇ ਭਿਖਾਰੀ ਉਹਦੇ ਲਈ ਇੱਕ ਸਮਾਨ ਹੁੰਦੇ ਨੇ। ਉਹਦੇ ਲਈ ਨਾ ਰਾਜਾ ਵੱਡਾ ਹੈ, ਨਾ ਉਹਦੇ ਲਈ ਭਿਖਾਰੀ ਛੋਟਾ ਹੈ, ਉਹਦੇ ਲਈ ਇੱਕ ਬਰਾਬਰ ਹੈ। ਜੋ ਵਰਤਾਏ ਸਾਈ ਜੁਗਤ, ਉਹ ਉਸ ਦੇ ਵਿੱਚ ਖੁਸ਼ ਰਹਿੰਦਾ ਜੋ ਪ੍ਰਭੂ ਪਰਮਾਤਮਾ ਦੀ ਨਿਯਮਾਵਲੀ ਦੇ ਵਿੱਚ ਹੋ ਰਿਹਾ। ਸਾਈ ਜੁਗਤ। ਨਾਨਕ ਜਿਹੜਾ ਇਸ ਤਰੀਕੇ ਦੇ ਜੀਵਨ ਵਾਲਾ ਹੁੰਦਾ, ਉਹ ਪੁਰਖ ਕਹੀਐ ਜੀਵਨ ਮੁਕਤ, ਉਹ ਪੁਰਖ ਜੀਵਨ ਤੋਂ ਮੁਕਤ ਹੋ ਜਾਂਦਾ। ਜੀਵਨ ਤੋਂ ਮੁਕਤ ਦਾ ਅਰਥ ਹੈ ਉਹਦਾ ਜੀਵਨ ਦਾ ਆਤਮਿਕ ਅਵਸਥਾ ਬੜੀ ਵੱਡੀ ਹੋ ਜਾਂਦੀ ਹੈ।